ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਵਿਦਿਆਰਥੀਓ, ਹਿੰਦ ਦੀ ਚਾਦਰ Shri Guru Tegh Bahadur Ji ਦੇ 350ਵੇਂ ਸ਼ਹੀਦੀ ਦਿਹਾੜੇ ਨਾਲ ਸੰਬੰਧਿਤ ਜੋ ਅੱਜ ਸਾਡੇ ਕੋਲੇ ਜੀਵਨ ਬਿਉਰਾ ਆਇਆ ਬੇਟਾ 14ਵੇਂ ਦਿਨ ਦਾ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ ਬੇਟਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ। ਮਾਤਾ ਗੁਜਰੀ ਜੀ ਸਰਸਾ ਤੋਂ ਆਰੰਭੇ ਵਿਖੜੇ ਪੈਂਡੇ। ਤਾਂ ਜੋ ਸਿਰਲੇਖ ਹੈ ਸਾਡੇ ਕੋਲੇ ਬੇਟਾ ਵੀ ਸਰਸਾ ਨਦੀ ਹੈ ਜੋ, ਉਹ ਤੋਂ ਆਰੰਭ ਤੋਂ ਹੀ ਵਿਖੜੇ ਪੈਂਡੇ, ਮਤਲਬ ਰਸਤੇ ਵੱਖ-ਵੱਖ ਹੋ ਗਏ। ਪੋਹ ਮਹੀਨੇ ਦੀ ਅੱਧੀ ਰਾਤ ਸੀ। ਆਖਰ ਸੰਗਤਾਂ ਦੇ ਬੇਨਤੀ ਕਰਨ ਤੇ ਘਨਘੋਰ ਕਾਲੀ ਰਾਤ ਨੂੰ ਹੀ ਸ੍ਰੀ ਅਨੰਦਪੁਰ ਸਾਹਿਬ ਦੇ ਕਿਲੇ ਛੱਡਣ ਦਾ ਫੈਸਲਾ ਹੋਇਆ ਅਤੇ ਫਿਰ ਸ਼ੁਰੂ ਹੋਈ ਵਿਖੜੇ ਪੈਂਡੇ ਉੱਤੇ ਇੱਕ ਕਰੜੀ ਯਾਤਰਾ। ਅਸਮਾਨ ਤੋਂ ਤੇਜ਼ ਮੀਂਹ ਬਰਸ ਰਿਹਾ ਸੀ। ਹਵਾ ਬਹੁਤ ਸਰਦ, ਜਿਵੇਂ ਤਿੱਖੇ ਤੀਰ ਪਿੰਡੇ ਵਿੱਚ ਵੱਜ ਰਹੇ ਹੋਣ। ਪਿੱਛੇ ਬੈਰੀਆਂ ਦੀਆਂ ਫੌਜਾਂ ਦੀ ਗੂੰਜ ਤੇ ਅੱਗੇ ਮੌਤ ਦੇ ਖੁੱਲੇ ਦਰਵਾਜ਼ੇ ਵਰਗੀਆਂ ਸਰਸਾ ਨਦੀ ਦੀਆਂ ਗਰਜਦੀਆਂ ਲਹਿਰਾਂ। ਮਾਤਾ ਗੁਜਰੀ ਜੀ ਨੇ ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਸੀਨੇ ਨਾਲ ਲਾਇਆ। ਮਾਤਾ ਗੁਜਰੀ ਜੀ ਦੀ ਗੋਦ ਦਾ ਐਸਾ ਸਹਾਰਾ ਜਿਵੇਂ ਕੋਈ ਦੀਵਾ ਹਨੇਰੇ ਵਿੱਚ ਚਮਕ ਰਿਹਾ ਹੋਵੇ। ਗੁਰੂ ਸਾਹਿਬ ਦਾ ਪਰਿਵਾਰ ਅਤੇ ਸੰਗਤ ਅਤੇ ਸਿੱਖ ਜਥੇ ਸਰਸਾ ਨਦੀ ਦੇ ਕੰਢੇ ਇਕੱਠੇ ਹੋਏ। ਬੱਦਲਾਂ ਵਿੱਚ ਚਮਕਦੀ ਬਿਜਲੀ ਵਿੱਚ ਕਦੇ-ਕਦੇ ਕੁਝ ਚਿਹਰੇ ਨਜ਼ਰ ਆਉਂਦੇ ਜਾਂ ਸਰਸਾ ਨਦੀ ਵਿੱਚ ਆਏ ਪਾਣੀ ਦੇ ਤੂਫਾਨ ਦੀਆਂ ਖੌਫਨਾਕ ਛੱਲਾਂ ਹੀ ਨਜ਼ਰ ਆਉਂਦੀਆਂ। ਗੁਰੂ ਜੀ ਨੇ ਆਸਾ ਕੀ ਵਾਰ ਦੀ ਸੰਪੂਰਨਤਾ ਕੀਤੀ ਤੇ ਹੁਕਮ ਕੀਤਾ, ਸਰਸਾ ਨਦੀ ਪਾਰ ਕਰਨੀ ਹੈ। ਉਸ ਰਾਤ ਸਰਸਾ ਨਦੀ ਦੇ ਪਾਣੀ ਨੇ ਨਾ ਸਿਰਫ ਸਰੀਰਾਂ ਨੂੰ ਵੰਡਿਆ, ਸਗੋਂ ਸਾਰਾ ਗੁਰੂ ਪਰਿਵਾਰ ਵੀ ਖੇਰੂ ਖੇਰੂ ਕਰ ਦਿੱਤਾ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨਾਲ ਇੱਕ ਪਾਸੇ ਨਿਕਲ ਗਏ, ਗੁਰੂ ਸਾਹਿਬ ਹੋਰ ਪਾਸੇ ਚਲੇ ਗਏ। ਇਹ 7 ਪੋਹ ਦੀ ਰਾਤ ਸੀ। ਅਗਲਾ ਦਿਨ ਚੜ੍ਹਨ ਉਪਰੰਤ ਮਾਤਾ ਗੁਜਰੀ ਜੀ ਅਤੇ ਦੋਵੇਂ ਛੋਟੇ ਸਾਹਿਬਜ਼ਾਦੇ ਝਾੜੀਆਂ ਅਤੇ ਕੰਡਿਆਲੇ ਰਾਹਾਂ ਦਾ ਲੰਬਾ ਪੈਂਡਾ ਤੈਅ ਕਰਦੇ ਰਹੇ। 8 ਪੋਹ ਦੀ ਰਾਤ ਨੂੰ ਉਹ ਮਲਾਹ ਕੁੰਮੇ ਮਾਸ਼ਕੀ ਜੀ ਦੀ ਛੰਨ ਵਿੱਚ ਜਾ ਪੁੱਜੇ। ਇੱਥੇ ਮਾਤਾ ਲక్ష్ਮੀ ਜੀ ਨੇ ਸਾਹਿਬਜ਼ਾਦਿਆਂ ਨੂੰ ਭੋਜਨ ਛਕਾਇਆ। ਇਹ ਰਾਤ ਆਰਾਮ ਦੀ ਰਾਤ ਤਾਂ ਨਹੀਂ ਸੀ, ਪਰ ਮਾਤਾ ਗੁਜਰੀ ਜੀ ਨੂੰ ਜਾਣ ਪਛਾਣ ਵਾਲਾ ਇੱਕ ਚਿਹਰਾ ਮਿਲਿਆ। ਉਹ ਸੀ ਗੰਗੂ ਬ੍ਰਾਹਮਣ, ਜੋ ਕਈ ਸਾਲਾਂ ਤੱਕ ਪਰਿਵਾਰ ਦੇ ਨਾਲ ਰਿਹਾ ਸੀ। ਉਸਨੇ ਆ ਕੇ ਨਮਸਕਾਰ ਕੀਤੀ ਅਤੇ ਕਿਹਾ, ਮਾਤਾ ਜੀ, ਤੁਸੀਂ ਮੇਰੇ ਨਾਲ ਆਓ, ਮੇਰੇ ਘਰ ਤੁਹਾਨੂੰ ਸੁਰੱਖਿਆ ਮਿਲੇਗੀ। ਮਾਤਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲਿਆ ਅਤੇ ਗੰਗੂ ਉੱਤੇ ਭਰੋਸਾ ਕਰਦਿਆਂ ਉਸ ਨਾਲ ਚੱਲ ਪਏ। ਰਾਤ ਦੇ ਹਨੇਰੇ ਵਿੱਚ ਪਿੰਡਾਂ ਦੇ ਸੁੰਨੇ ਰਸਤੇ ਲੰਘਦੇ ਠਰੂ ਠਰੂ ਕਰਦੇ ਉਹ ਗੰਗੂ ਦੇ ਪਿੰਡ ਵੱਲ ਚਲੇ ਜਾਂਦੇ ਹਨ। ਰਸਤੇ ਵਿੱਚ ਕਈ ਥਾਵਾਂ ਉੱਤੇ ਰੁਕਦੇ ਹੋਏ ਫਿਰ ਗੰਗੂ ਦੇ ਪਿੰਡ ਪੁੱਜੇ, ਜਿੱਥੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਆਰਾਮ ਕਰਨ ਲਈ ਕਿਹਾ।
ਮਾਤਾ ਜੀ ਨੂੰ ਇਹ ਨਹੀਂ ਸੀ ਪਤਾ ਕਿ ਅਗਲੀ ਹੀ ਘੜੀ ਵਿੱਚ ਗੰਗੂ ਦਾ ਰੂਪ ਕਿਵੇਂ ਬਦਲਣ ਵਾਲਾ ਹੈ। ਇਹ ਸੋਚਿਆ ਵੀ ਨਹੀਂ ਜਾ ਸਕਦਾ ਕਿ ਸੁਰੱਖਿਆ ਦੇ ਨਾਂ ਤੇ ਮਿਲਿਆ ਇਹ ਟਿਕਾਣਾ ਧੋਖੇ ਵਿੱਚ ਬਦਲ ਜਾਵੇਗਾ। ਸ਼ੁਰੂ ਵਿੱਚ ਗੰਗੂ ਨੇ ਮਿੱਠੇ ਬੋਲ ਬੋਲੇ, ਖਾਣ ਪੀਣ ਦਾ ਭਰੋਸਾ ਦਿੱਤਾ, ਪਰ ਜਿਵੇਂ ਹੀ ਉਸ ਦੀ ਨਜ਼ਰ ਮਾਤਾ ਜੀ ਕੋਲ ਪਈ ਗਠੜੀ ਤੇ ਪਈ ਤਾਂ ਉਸ ਦਾ ਮਨ ਲਾਲਚ ਨਾਲ ਭਰ ਗਿਆ। ਗੰਗੂ ਨੇ ਰਾਤ ਦੇ ਹਨੇਰੇ ਵਿੱਚ ਕੀਮਤੀ ਗਠੜੀ ਚੁੱਕ ਲਈ। ਜਦ ਮਾਤਾ ਜੀ ਨੇ ਨਰਮ ਸੁਭਾਅ ਨਾਲ ਪੁੱਛਿਆ, ਪੁੱਤਰ ਗੰਗੂ, ਰਾਤ ਜੋ ਗਠੜੀ ਤੂੰ ਚੁੱਕੀ ਉਹ ਕਿਸੇ ਸੁਰੱਖਿਅਤ ਥਾਂ ਰੱਖ ਦਿੱਤੀ ਹੈ? ਤਾਂ ਗੰਗੂ ਦੀ ਰੂਹ ਦੇ ਅੰਦਰ ਛੁਪਿਆ ਕਾਲਾ ਰੂਪ ਉੱਭਰ ਆਇਆ। ਉਹ ਅੱਗ ਬਬੂਲਾ ਹੋ ਚੀਕਣ ਲੱਗਾ, ਤੁਸੀਂ ਮੇਰੇ ਉੱਤੇ ਚੋਰੀ ਦਾ ਦੋਸ਼ ਲਗਾਉਂਦੇ ਹੋ? ਹੁਣੇ ਹੀ ਤੁਹਾਨੂੰ ਮੋਰਿੰਡੇ ਕੋਤਵਾਲ ਦੇ ਹਵਾਲੇ ਕਰਦਾ ਹਾਂ। ਮਾਤਾ ਗੁਜਰੀ ਜੀ ਨੇ ਪ੍ਰੇਮ ਭਰੇ ਬਚਨ ਨਾਲ ਸਮਝਾਇਆ, ਵੇਖ ਪੁੱਤਰ, ਜੇ ਗਠੜੀ ਰੱਖ ਲਈ ਹੈ ਤਾਂ ਕੋਈ ਗੱਲ ਨਹੀਂ, ਪਰ ਕਿਸੇ ਹੋਰ ਨੂੰ ਸਾਡੀ ਖਬਰ ਨਾ ਕਰੀਂ। ਪਰ ਧੋਖੇਬਾਜ਼ ਗੰਗੂ ਨਾ ਮੰਨਿਆ ਤੇ ਮੋਰਿੰਡੇ ਨਗਰ ਵੱਲ ਨਿਕਲ ਤੁਰਿਆ। ਮੁਗਲ ਫੌਜਾਂ ਨੇ ਗੰਗੂ ਦੀ ਇਤਲਾਹ ਤੇ ਮੋਰਿੰਡੇ ਆ ਹੱਲਾ ਬੋਲ ਦਿੱਤਾ। ਉਹਨਾਂ ਮਾਤਾ ਗੁਜਰੀ ਜੀ ਅਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਰਾਤ ਮੋਰਿੰਡੇ ਦੀ ਕੋਤਵਾਲੀ ਵਿੱਚ ਜਾ ਡੱਕਿਆ, ਮਤਲਬ ਉਹਨਾਂ ਨੂੰ ਪਕੜ ਲਿਆ। ਮੋਰਿੰਡੇ ਤੋਂ ਉਹਨਾਂ ਨੂੰ ਸਰਹੰਦ ਲਿਜਾਇਆ ਗਿਆ। ਇੱਥੋਂ ਹੀ 11 ਪੌਹ ਨੂੰ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਂ ਕੋਲ ਪੇਸ਼ ਕੀਤਾ ਗਿਆ, ਜਿੱਥੇ ਸਾਹਿਬਜ਼ਾਦਿਆਂ ਨੇ ਝੁੱਕ ਕੇ ਸਲਾਮ ਕਰਨ ਦੀ ਬਜਾਏ ਅਡੋਲਤਾ ਨਾਲ ਫਤਿਹ ਬੁਲਾਈ। ਇਹ ਮਾਤਾ ਜੀ ਵੱਲੋਂ ਦਿੱਤੀ ਗਈ ਸਿੱਖਿਆ ਦਾ ਨਤੀਜਾ ਸੀ। ਅਗਲੇ ਦਿਨ 12 ਪੋਹ ਨੂੰ ਪੇਸ਼ੀ ਵੇਲੇ ਸਾਹਿਬਜ਼ਾਦਿਆਂ ਨੇ ਫਿਰ ਉਸੇ ਦਲੇਰੀ ਨਾਲ ਫਤਿਹ ਬੁਲਾਈ। ਸੂਬੇਦਾਰ ਤੇ ਉਸ ਦੇ ਕਰਿੰਦਿਆਂ ਵੱਲੋਂ ਦਿੱਤੇ ਜਾ ਰਹੇ ਵੱਖ-ਵੱਖ ਲਾਲਚਾਂ ਦਾ ਮੂੰਹ ਭੰਨਿਆ। ਤਾਂ ਮਤਲਬ ਬੱਚੇ ਜਿਹੜੇ ਸੀ ਸਾਹਿਬਜ਼ਾਦੇ ਕਿਸੇ ਵੀ ਲਾਲਚ ਵਿੱਚ ਨਹੀਂ ਆਏ। ਤਾਂ ਕੀ ਲਾਲਚ ਦਿੱਤਾ ਜਾ ਰਿਹਾ ਸੀ ਬੇਟਾ ਉਹਨਾਂ ਸਾਹਿਬਜ਼ਾਦਿਆਂ ਨੂੰ? ਦੱਸੋ ਬੇਟਾ, ਆਪਾਂ ਕਿੰਨੇ ਦਿਨ ਹੋ ਗਏ ਇਹ ਗੱਲ ਪੜ੍ਹਦੇ ਹਾਂ ਬੇਟਾ, ਜਲਦੀ ਫਟਾਫਟ ਆਨਸਰ ਆਉਣਾ ਚਾਹੀਦਾ ਹੈ। ਕਿਸ ਚੀਜ਼ ਦਾ ਲਾਲਚ ਦਿੰਦੇ ਸੀ ਬੇਟਾ ਉਹ? ਵੈਰੀ ਗੁੱਡ, ਜਵਾਬ ਆ ਗਿਆ ਬੇਟਾ, ਧਰਮ ਬਦਲਣ ਦਾ। ਤਾਂ ਉਹਨਾਂ ਨੇ ਇਹ ਲਾਲਚ ਬਿਲਕੁਲ ਵੀ ਕਬੂਲ ਨਹੀਂ ਕੀਤਾ ਤੇ ਬਾਕੀ ਸੋਨਾ ਚਾਂਦੀ ਵੀ ਤੁਹਾਨੂੰ ਸਾਹਿਬਜ਼ਾਦਿਆਂ ਵਾਂਗ ਰੱਖਾਂਗੇ, ਰਾਜਪਾਟ ਦੇਵਾਂਗੇ, ਉਹਨਾਂ ਨੇ ਕੋਈ ਵੀ ਲਾਲਚ ਮਨਜ਼ੂਰ ਨਹੀਂ ਕੀਤਾ। ਇਸੇ ਰਾਤ ਮੋਤੀ ਰਾਮ ਮਹਿਰਾ ਜੀ ਆਪਣੀ ਜਾਨ ਤੇ ਖੇਡ ਕੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਲਈ ਦੁੱਧ ਲੈ ਕੇ ਠੰਡੇ ਬੁਰਜ ਤੱਕ ਪਹੁੰਚ ਗਏ। ਤਾਂ ਇਹ ਲਾਈਨ ਦੁਬਾਰਾ ਪੜ੍ਹ ਰਿਹਾ ਬੇਟਾ। ਇਸੇ ਰਾਤ ਮੋਤੀ ਰਾਮ ਮਹਿਰਾ ਜੀ ਆਪਣੀ ਜਾਨ ਤੇ ਖੇਡ ਕੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਲਈ ਦੁੱਧ ਲੈ ਕੇ ਠੰਡੇ ਬੁਰਜ ਵਿੱਚ ਪਹੁੰਚ ਗਏ। ਸ਼੍ਰੀ ਅਨੰਦਪੁਰ ਸਾਹਿਬ ਤੋਂ ਨਿਕਲਣ ਤੋਂ ਬਾਅਦ ਇਹ ਸਾਰੀ ਯਾਤਰਾ ਮਾਤਾ ਜੀ ਲਈ ਬਹੁਤ ਵਿਖੜੇ ਪੈਂਡੇ ਵਾਲੀ ਸੀ। ਮਾਤਾ ਗੁਜਰੀ ਜੀ ਆਪਣੇ ਪੋਤਰਿਆਂ ਨੂੰ ਸਿਰਫ ਜ਼ਿੰਦਗੀ ਹੀ ਨਹੀਂ ਸਨ ਦੇ ਰਹੇ, ਸਗੋਂ ਉਹਨਾਂ ਨੂੰ ਅਦੁੱਤੀ ਸ਼ਹਾਦਤ ਲਈ ਅਗੰਮੀ ਸਬਕ ਸਿਖਾ ਕੇ ਤਿਆਰ ਵੀ ਕਰ ਰਹੇ ਸਨ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।